ਜਿਹੜੇ ਜਿਹੜੇ ਪਸ਼ੂ ਪਾਲਕ ਆਪਣੇ ਨਾਲ ਸੰਪਰਕ ਕਰਦੇ ਆ, ਸੋ ਮੇਰੀ ਕੋਸ਼ਿਸ਼ ਹੁੰਦੀ ਵੀ ਵਿਦ ਇਨ ਵੀਕ ਉਹਨਾਂ ਤੱਕ ਪਹੁੰਚਿਆ ਜਾਵੇ ਤੇ ਉਹਨਾਂ ਦੀਆਂ ਵੀਡੀਓਜ਼ ਕਵਰ ਕੀਤੀਆਂ ਜਾਣ। ਹਾਂਜੀ ਬਾਈ, ਕਿਆ ਹਾਲ ਹੈ? ਸੋ ਪਹਿਲਾਂ ਤਾਂ ਸਾਰੇ ਪਸ਼ੂ ਪਾਲਕਾਂ ਦਾ ਧੰਨਵਾਦ ਕਰਦੇ ਆ ਜਿਹੜਾ ਆਪਣੇ ਇੰਨੇ ਚੈਨਲ ਨੂੰ ਪਿਆਰ ਦੇ ਰਹੇ ਹੋ। ਅੱਜ ਦੇ ਰੀਲ ਬਣਾਉਣ ਦਾ ਮਕਸਦ ਇਹ ਹੈ ਵੀ ਬੜੇ ਪਸ਼ੂ ਪਾਲਕਾਂ ਦੇ ਨਾ ਹਰਿਆਣਾ ਸਾਈਡ, ਰਾਜਸਥਾਨ ਸਾਈਡ ਤੋਂ ਫੋਨ ਆਉਂਦੇ ਆ ਵੀ ਸਾਡੀ ਵੀਡੀਓ ਸ਼ੂਟ ਕਰੋ। ਆਪਣਾ ਮੇਨ ਕਨਸੈਪਟ ਚੱਲ ਰਿਹਾ ਵੀ ਆਪਾਂ ਆਲ ਓਵਰ ਪੰਜਾਬ ਦੇ ਜਿਹੜੇ ਪਸ਼ੂ ਪਾਲਕ ਚੰਗੀ ਬਰੀਡ ਤੇ ਕੰਮ ਕਰ ਰਹੇ, ਭਾਵੇਂ ਮੋਹਰਾ ਨਸਲ ਤੇ ਆ ਤੇ ਭਾਵੇਂ ਨੀਲੀ ਰਾਵੀ ਨਸਲ ਤੇ ਆ, ਉਹਨਾਂ ਨੂੰ ਜ਼ਰੂਰ ਅੱਗੇ ਲਿਆਂਦਾ ਜਾਵੇ ਜਿਹੜੇ ਕੈਮਰੇ ਸਾਹਮਣੇ ਨਹੀਂ ਆਏ। ਜਿਹੜੇ ਜਿਹੜੇ ਪਸ਼ੂ ਪਾਲਕ ਆਪਣੇ ਨਾਲ ਸੰਪਰਕ ਕਰਦੇ ਆ, ਸੋ ਮੇਰੀ ਕੋਸ਼ਿਸ਼ ਹੁੰਦੀ ਵੀ ਵਿਦ ਇਨ ਵੀਕ ਉਹਨਾਂ ਤੱਕ ਪਹੁੰਚਿਆ ਜਾਵੇ ਤੇ ਉਹਨਾਂ ਦੀਆਂ ਵੀਡੀਓਜ਼ ਕਵਰ ਕੀਤੀਆਂ ਜਾਣ, ਕਿਉਂਕਿ ਬੜੀ ਨੌਲੇਜ ਤੇ ਬੜੇ ਪਸ਼ੂ ਪਾਲਕ ਜਿਹੜੇ ਕਿ ਬੈਕ ਕੈਮਰੇ ਤੇ ਚੰਗੇ ਚੰਗੇ ਜਾਨਵਰ ਰੱਖੀ ਬੈਠੇ ਆ। ਆਲ ਓਵਰ ਪੰਜਾਬ ਦਾ ਕੋਈ ਵੀ ਪਸ਼ੂ ਪਾਲਕ ਚੰਗੀ ਬਰੀਡ ਤੇ ਕੰਮ ਕਰ ਰਿਹਾ, ਉਹ ਮੇਰਾ ਸਕਰੀਨ ਤੇ ਮੋਬਾਈਲ ਨੰਬਰ ਚੱਲ ਰਿਹਾ, ਪਸ਼ੂ ਪਾਲਕ ਸੰਪਰਕ ਕਰ ਸਕਦੇ ਆ। ਉਸ ਤੋਂ ਬਾਅਦ ਆਪਾਂ ਆਊਟ ਆਫ ਸਟੇਟ ਦਾ ਜਿਹੜਾ ਕਿ ਟੂਰ ਬਣਾਵਾਂਗੇ। Thank you, ਜੁੜੇ ਰਹੋ Bains Breeding Farm ਦੇ ਨਾਲ।